ਹਾਂਜੀ, ਬੀਬੀਆਂ ਭੈਣਾਂ ਲਈ ਤੇ ਵੀਰਾਂ ਲਈ ਜਿਹੜੇ ਜਿੱਦਾਂ ਕੀ ਕਹਿੰਦੇ ਨੇ, ਡੈਂਟਿੰਗ ਪੇਂਟਿੰਗ ਕਰਾਉਂਦੇ ਆਪਣੀ ਤੇ ਕਟਿੰਗ ਵਗੈਰਾ ਕਰਾਉਂਦੇ ਆ, ਤੇ ਜਿਹੜੇ ਮਤਲਬ ਲਾ ਲਓ ਵੀ ਬੀਬੀਆਂ ਜਦੋਂ ਵਿਆਹ ਹੁੰਦੇ ਆ ਤੇ ਉਦੋਂ ਤਿਆਰ ਹੁੰਦੀਆਂ ਆ, ਵਾਲ ਵੂਲ ਆਪਣੇ ਕਰਾਉਂਦੀਆਂ, ਕੀ ਕਹਿੰਦੇ ਹੁੰਦੇ ਪੰਜਾਬੀ ਵਿੱਚ ਰਿਬੌਂਡਿੰਗ। ਹਾਂ, ਆ ਹਸਬੈਂਡ ਵਾਈਫ ਆ ਆਪਣੇ dhina, ਜਿੱਥੇ ਆਪਾਂ ਪਹਿਲਾ ਪੈਟਰੋਲ ਪੰਪ ਲੰਘੀਦਾ ਨਾ ਜਮਸ਼ੇਰ ਤੋਂ ਆਉਂਦਿਆਂ ਨੂੰ, ਤੇ ਉੱਥੇ ਉਹਨਾਂ ਨੇ ਜਿੱਦਾਂ ਖੋਲ੍ਹਿਆ ਨਵਾਂ, ਤੁਹਾਨੂੰ ਦਿਖਾਲਦੇ ਆ ਸਲੂਨ ਸਾਰਾ ਹੀ। ਤੇ ਇਦਾਂ ਆ ਵੀ ਇੱਥੇ ਆਣ ਕੇ ਵੀ ਤੁਹਾਨੂੰ ਸਾਰੀਆਂ ਫੈਸਿਲਿਟੀਆਂ ਮਿਲੂਗੀਆਂ, ਸਸਤੇ ਰੇਟਾਂ ਵਿੱਚ ਮਿਲੂਗੀਆਂ। ਤੇ ਉਹ ਚੀਜ਼ ਮੈਂ ਤੁਹਾਨੂੰ ਨਾਲ ਨਾਲ ਅੰਦਰ ਵੜ ਕੇ ਵੀ ਦਿਖਾਲਦਾ ਤੇ ਵੀਡੀਓ ਦੇ ਨਾਲ ਜੁੜੇ ਰਹੀਓ। ਇਹ ਜਗ੍ਹਾ ਹੈਗੀ ਆ ਜਿੱਥੇ ਆਪਣੇ ਪਿੰਡ ਵਾਲੇ ਜਿਹੜੇ ਸਿੰਗਰ ਸਾਹਿਬ ਆ ਸੁੱਚਾ ਰੰਗੀਲਾ ਜੀ, ਉਹਨਾਂ ਦੀ ਕੋਠੀ ਦੇ ਬਿਲਕੁਲ ਲਾਗੇ ਹੀ ਆ। ਹੁਣ ਤੁਸੀਂ ਸਮਝ ਗਏ ਹੋਣੇ ਟਿਕਾਣਾ ਕਿੱਥੇ ਗਿਆ ਤੇ ਉਹਨਾਂ ਤੋਂ ਆਪਾਂ ਨੰਬਰ ਵੀ ਉਹਨਾਂ ਦਾ ਪੁੱਛਾਂਗੇ ਵੀ ਜੇ ਤੁਸੀਂ ਕਿਸੇ ਨੇ ਆਉਣਾ ਹੋਵੇ ਤਾਂ ਉੱਥੇ ਉਹਨਾਂ ਨਾਲ ਕੰਟੈਕਟ ਕਰ ਸਕਦੇ ਆ। ਤੇ ਹੁਣ ਮੈਂ ਅੰਦਰ ਜਾ ਕੇ ਤੁਹਾਨੂੰ ਦਿਖਾਲਦਾ ਸਾਰੀ ਵੀਡੀਓ ਵੀ ਕਿੱਦਾਂ, ਮਤਲਬ ਤੁਹਾਨੂੰ ਉੱਥੇ ਕਿਹੜੀ ਕਿਹੜੀ ਫੈਸਿਲਿਟੀ ਮਿਲੂਗੀ, ਤੁਸੀਂ ਇੱਥੇ ਆਣ ਕੇ ਕਿਹੜੀ ਕਿਹੜੀ ਦਾ ਸੁਵਿਧਾ ਲੈ ਸਕਦੇ ਆ। ਲੋ ਵੀ ਦੋਸਤੋ, ਦਰਵਾਜ਼ੇ ਹੁਣੀ ਖੁੱਲ ਗਏ ਆ ਤੇ ਆਪਾਂ ਚੱਲੇ ਹਾਂ ਹੁਣ ਅੰਦਰ। ਵੀਰ ਬੈਠਾ ਕੁਰਸੀ ਦੇ ਉੱਤੇ ਤੇ ਕੀ ਲਿਖਿਆ ਆ ਭਾਜੀ, ਨਾਮ ਕੀ ਆ?
MJ studio ਭਾਜੀ।
MJ studio.
ਹਾਂਜੀ।
ਭਾਈ, ਆਪਾਂ ਗਾਣੇ ਗੁਣੇ ਰਿਕਾਰਡ ਕਰਦੇ ਆ ਜਾਂ ਆਪਾਂ ਵਾਲ ਵੂਲ ਕੱਟਦੇ ਆ?
ਨਹੀਂ, ਅਸੀਂ ਵਾਲ ਵੂਲ ਕੱਟਦੇ ਆ। ਹੇਅਰ ਸਲੂਨ ਹੈ, ਯੂਨੀਸੈਕਸ ਸਲੂਨ ਆ। ਲੇਡੀਜ਼ ਦਾ ਕੰਮ ਕਰਦੇ ਆ, ਜੈਂਟਸ ਦਾ ਕਰਦੇ ਆ। ਲੇਡੀਜ਼ ਦੇ ਵਿੱਚ ਨੇਲਸ ਦਾ, ਬਿਊਟੀ ਦਾ, ਹੇਅਰ ਦਾ ਸਾਰਾ ਕੰਮ ਹੁੰਦਾ ਆ। ਮੇਕਅਪ ਕਰਦੇ ਆ, ਬ੍ਰਾਈਡਲਸ ਰੈਡੀ ਕਰਦੇ ਆ। ਜੈਂਟਸ ਦੇ ਵਿੱਚ ਜੋ ਵੀ ਹੁੰਦਾ ਆ, ਸਾਰਾ ਕੁਝ ਆਪਾਂ ਕਰਦੇ, ਹੇਅਰ ਕੱਟ, ਟ੍ਰਿਮਿੰਗ।
ਨਹੀਂ, ਜਿੱਦਾਂ ਬੀਬੀਆਂ ਨੂੰ ਕਈ ਵੇਲੇ ਇਦਾਂ ਪ੍ਰੋਬਲਮ ਹੋ ਜਾਂਦੀ ਹੈ ਨਾ, ਉਹ ਕਹਿੰਦੀਆਂ ਵੀ ਅਸੀਂ ਬੰਦਿਆਂ ਤੋਂ ਜਿੱਦਾਂ ਨਹੀਂ ਹੇਅਰ ਕੱਟ ਕਰਾਉਣੇ, ਉਹਦੇ ਲਈ ਤੁਹਾਡੇ ਤੋਂ ਬੀਬੀ ਹੈਗੀ ਆ ਕੋਈ, ਮਤਲਬ ਜਿੱਦਾਂ ਲੇਡੀਜ਼?
ਲੇਡੀਜ਼ ਹੈਗੀਆਂ ਸਾਡੇ ਕੋਲ, ਉਹ ਕਰ ਦੇਣਗੇ ਹੇਅਰ ਕੱਟ। ਜੇ ਕੋਈ ਹੋਰ ਲੇਡੀਜ਼ ਦਾ ਕੰਮ ਕਰਾਉਣਾ ਤਾਂ ਸਾਰੇ ਸਾਡੇ ਕੋਲ ਲੇਡੀਜ਼ ਸਟਾਫ ਅਵੇਲੇਬਲ ਆ। ਜੈਂਟਸ ਦਾ ਅਸੀਂ ਜੈਂਟਸ ਦਾ ਰੱਖਿਆ ਹੋਇਆ ਆ, ਦੋਨਾਂ ਦਾ ਸੈਪਰੇਸ਼ਨ ਆ। ਅੱਜ ਤੁਹਾਨੂੰ ਦਿਖਾ ਦਿੰਦੇ ਆ।
ਚਲੋ ਦੋਸਤੋ, ਹੁਣ ਚੱਲਦੇ ਆ ਆਪਾਂ, ਬੀਬੀਆਂ ਵੀ ਦੇਖ ਲੈਣ। ਤੇ ਇੱਧਰ ਇਹ ਕੌਣ ਆ ਜੀ?
ਇਹ ਮੇਰੇ ਮਿਸਿਸ ਆ ਜੀ।
ਅੱਛਾ, ਠੀਕ ਹੈ ਜੀ। ਤੁਸੀਂ ਮਤਲਬ ਹਸਬੈਂਡ ਵਾਈਫ ਨੇ ਰਲ ਕੇ, ਤੇ ਸਤਿ ਸ਼੍ਰੀ ਅਕਾਲ ਜੀ। ਇਹ ਤਾਂ ਤੁਸੀਂ ਟ੍ਰੇਨਿੰਗ ਲਈ ਆ ਕਿਤੇ ਜਾਂ ਕਿੱਦਾਂ ਜੀ?
ਹਾਂਜੀ, ਮੈਂ ਕੋਰਸ ਕੀਤਾ ਆ।
ਤੇ ਇੱਥੇ ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਖੋਲ੍ਹਿਆ ਨੂੰ?
ਇਹ ਹੋ ਗਿਆ, ਹਾਲੇ ਨਿਊਲੀ ਓਪਨ ਹੈ, 4-5 ਮੰਥਸ ਹੋ ਗਏ।
ਮਤਲਬ ਅਜੇ ਸਟਾਰਟਿੰਗ ਵਿੱਚ ਆ ਵੀ ਸਾਰਿਆਂ ਨੇ ਸਪੋਰਟ ਕਰਨੀ ਆ ਉਹਨਾਂ ਦੀ। ਤੇ ਆਜੋ ਨਾਲ ਨਾਲ ਦਿਖਾ ਲਓ ਜੀ। ਇਹ ਬੀਬੀਆਂ ਵਾਲਾ ਪਾਸਾ ਜੀ?
ਹਾਂਜੀ, ਇਹ ਲੇਡੀਜ਼ ਸੈਕਸ਼ਨ ਆ ਸਾਰਾ। ਇੱਥੇ ਲੇਡੀਜ਼ ਹੇਅਰ ਦਾ ਕੰਮ ਹੁੰਦਾ ਆ ਸਾਰਾ, ਉਹਨਾਂ ਦਾ ਹੇਅਰ ਦਾ ਕੰਮ ਕਰਦੇ ਆ ਲੇਡੀਜ਼। ਇੱਥੇ ਨੇਲਸ ਦਾ ਹੁੰਦਾ ਆ ਸਾਰਾ। ਇੱਥੇ ਆਪਾਂ ਨੇਲਸ ਦਾ ਕੰਮ ਕਰੀਦਾ, ਐਕਸਟੈਂਸ਼ਨ ਕਰੀਦੇ ਆ, ਨੇਲਸ ਜੈਲ ਪੇਂਟ ਲਾਈਦੀ ਆ, ਸਾਰਾ ਉਹ ਕਰੀਦਾ ਆ।
ਆ ਬੀਬੀਓ ਦੇਖ ਲਓ ਵੀ ਆ ਸ਼ੀਸ਼ਾ ਚਮਕਦਾ ਨਾ, ਮੂਹਰੇ ਸ਼ੀਸ਼ਾ ਲੱਗਾ, ਐਦਾਂ ਕਹਿੰਦੇ ਤੁਹਾਨੂੰ ਚਮਕਾ ਦੇਣਾ ਇਹਨਾਂ ਨੇ। ਐਨ ਐਦਾਂ ਜਦੋਂ ਤੁਸੀਂ ਮਤਲਬ ਭਾਵੇਂ ਲਿਬੜੇ ਤਿਬੜੇ ਆ ਜੀਓ ਤੇ ਕਹਿੰਦੇ ਵੀ ਅਸੀਂ ਐਨ ਤੁਹਾਨੂੰ ਚਮਕਾ ਕੇ ਇੱਥੋਂ ਭੇਜਣਾ। ਤੇ ਉਹ ਦੇਖੋ ਮੇਰੀ ਸ਼ਕਲ, ਲੱਗਦਾ ਕਿ ਨਹੀਂ ਮੈਂ ਸੋਹਣਾ ਮੁੰਡਾ ਖੁੰਡਾ ਜਿਹਾ? ਉਦਾਂ ਹੈਗਾ ਤਾਂ ਮੈਂ ਬਜ਼ੁਰਗ ਆ, ਪਰ ਮੈਂ ਮੁੰਡਾ ਖੁੰਡਾ ਲੱਗਦਾ। ਤੇ ਆਹ ਦੇਖ ਲਓ, ਇਹ ਇੱਧਰ ਆਹ ਦੇਖ ਲਓ ਵੀ ਕੁਰਸੀਆਂ ਕੁਰਸੀਆਂ ਐਨ ਦੇਖ ਲਓ ਸਾਰੀ ਸੈਟਿੰਗ, ਕਿਉਂਕਿ ਰਾਤ ਦਾ ਟਾਈਮ ਆ ਹੁਣ ਤੇ ਬੱਤੀ ਹੁਣੀ ਜਗ ਗਏ ਆ। ਤੇ ਇੱਥੇ ਬਹਿ ਕੇ, ਇਹ ਭਾਜੀ ਇੱਥੇ ਬੀਬੀਆਂ ਬੈਠਦੀਆਂ ਕਿ ਬੰਦੇ?
ਹਾਂਜੀ ਹਾਂਜੀ, ਇੱਥੇ ਲੇਡੀਜ਼ ਦਾ ਆ ਸਾਰਾ ਸਾਡਾ।
ਇਹ ਜੀ ਭਾਗਾਂ ਵਾਲੀ ਕੁਰਸੀ ਤੁਹਾਡੇ ਲਈ ਤੁਹਾਡੀ ਵੇਟ ਕਰ ਰਹੀ ਆ ਤੇ ਇੱਥੇ ਆਣ ਕੇ ਤੁਸੀਂ ਬਹਿਣਾ ਆ ਤੇ ਆਹ ਹੈਗਾ ਸ਼ੀਸ਼ਾ, ਤੇ ਜਿੱਦਾਂ ਜਿੱਦਾਂ ਇਹਨਾਂ ਨੇ ਤੁਹਾਡੀ ਜਿੱਦਾਂ ਮਤਲਬ ਡੈਂਟਿੰਗ ਪੇਂਟਿੰਗ ਕਰੀ ਜਾਣੀ ਆ ਪੰਜਾਬੀ ਵਿੱਚ, ਤੇ ਉੱਦਾਂ ਉੱਦਾਂ ਤੁਸੀਂ ਮਤਲਬ ਆਪਣਾ ਦੇਖੀ ਜਾਣਾ ਨਾਲ ਨਾਲ ਮੂੰਹ ਵੀ ਸਹੀ ਕੰਮ ਕਰਦੇ ਆ, ਕਿਉਂਕਿ ਕਈ ਵਾਰ ਦੱਸਣਾ ਪੈਂਦਾ ਨਾ, ਮੈਨੂੰ ਆਹ ਚੀਜ਼ ਪਸੰਦ ਆ, ਮੈਨੂੰ ਆਹ ਚੀਜ਼ ਨਹੀਂ ਪਸੰਦ। ਤੇ ਉੱਥੇ ਵੀ MJ studio ਲਿਖਿਆ ਹੋਇਆ। ਆਹ ਦੇਖ ਲਓ ਵੀ ਭਰਾ ਨੇ ਪੈਸੇ ਤੇ ਚੰਗੇ ਲਾਤੇ ਆ। ਭਾਜੀ, ਆਹ ਕੀ ਚੀਜ਼ ਆ? ਉਹ ਹੈਲਮਟ ਵੀ ਆ ਬੀਬੀਆਂ ਲਈ। ਭਾਜੀ, ਆਹ ਕੀ ਹੈ?
ਇਹ ਸਟੀਮਰ ਹੁੰਦਾ ਹੈ ਜੀ।
ਭਾਜੀ, ਉਹ ਕੀ ਹੁੰਦਾ?
ਹੇਅਰ ਵਾਸਤੇ ਸਪਾ ਕਰਦੇ ਆ ਆਪਾਂ ਜਾਂ ਆਇਲਿੰਗ ਕਰਦੇ ਆ ਜਦੋਂ ਹੈਡ ਮਸਾਜ ਕਰਦੇ ਆ, ਸਪਾ ਕਰਦੇ ਆ, ਉਹਦੇ ਵਿੱਚ ਹੀਟ ਦਿੰਦੇ ਆ ਅਸੀਂ ਤਾਂ ਕਿ ਵਾਲਾਂ ਨੂੰ ਨਿਊਟ੍ਰੀਸ਼ਨ ਵਧੀਆ ਮਿਲ ਜਾਵੇ ਉਹਨਾਂ ਚੀਜ਼ਾਂ ਵਾਸਤੇ।
ਉਹੀ ਭਰਾ ਦੇਸੀ ਜਿਹੇ ਬੰਦੇ, ਸਾਨੂੰ ਬੜਾ ਪਤਾ ਨਹੀਂ। ਆਹ ਦੇਖੋ ਜੀ, ਇਹਦੇ ਵਿੱਚ ਤੁਹਾਡਾ ਇਦਾਂ ਸਿਰ ਫਸਾ ਦੇਣਾ, ਜਿੱਦਾਂ ਹੈਲਮਟ ਨਹੀਂ ਹੁੰਦਾ, ਉਹ ਫਸਾ ਕੇ ਤੇ ਇਹਨੂੰ ਤਾਂ ਥੱਲੇ ਉੱਤੇ ਵੀ ਹੋ ਜਾਂਦਾ। ਹਾਂ, ਇਦਾਂ ਤੁਹਾਨੂੰ ਫੀਲਿੰਗ ਐਨ ਬਲੈਤ ਵਾਲੀ ਬਈ।
ਆਹ ਸਕਿਨ ਵਾਲਾ ਆ ਜੀ, ਇਹ ਚੋਂ ਸਕਿਨ ਵਾਲੀ, ਇਹ ਚੋਂ ਵੀ ਸਟੀਮ ਨਿਕਲਦੀ ਆ ਤੇ ਫੇਸ਼ੀਅਲ ਕਰਦੇ ਟਾਈਮ ਸਟੀਮ ਚਾਹੀਦੀ ਹੁੰਦੀ ਤਾਂ ਉਹ ਵੀ ਆ।
ਉਹ ਮਤਲਬ ਜਿੱਦਾਂ ਨਾ, ਜਿੱਦਾਂ ਮੇਰੇ ਵਰਗੇ ਤੇ ਕਿਸੇ ਦੇ ਬਾਹਲੀ ਮੈਲ ਮੂਲ ਆਈ ਹੋਵੇ ਤੇ ਉਹ ਕਹਿੰਦੇ ਇਹਦੇ ਨਾਲ ਕੱਢਦੇ ਆ, ਆਹ ਜਿਹੜੀ ਚੀਜ਼ ਆ, ਤੇ ਵਧੀਆ ਤਰੀਕੇ ਨਾਲ ਇੱਥੇ ਮਤਲਬ ਉਹਨਾਂ ਨੇ ਆ ਦੇਖੋ ਬਣਾ। ਭਾਈ, ਆਹ ਅੰਦਰ ਕੀ ਹੈ? ਅੰਦਰ ਵੀ ਦਿਖਾ ਦਿਓ।
ਇਹ ਲੇਡੀਜ਼ ਵਾਸਤੇ ਰੂਮ ਹੈ ਜੀ, ਉਹਨਾਂ ਦਾ ਮਤਲਬ ਪ੍ਰਾਈਵੇਸੀ ਹੁੰਦੀ ਆ ਲੇਡੀਜ਼ ਲਈ।
ਅੱਛਾ ਜੀ।
ਉਹਨਾਂ ਲਈ ਰੂਮ ਬਣਿਆ ਹੋਇਆ ਹੈ, ਕੋਈ ਵੈਕਸਿੰਗ ਹੁੰਦੀ, ਕੋਈ ਫੇਸ਼ੀਅਲ ਹੁੰਦਾ।
ਆਹ ਦੇਖੋ ਜੀ, ਗੱਦੇ ਗੁੱਦੇ ਲਾਤੇ ਆ।
ਲੇਡੀਜ਼ ਨੂੰ ਬਿਠਾ ਕੇ ਅਸੀਂ ਫੇਸ਼ੀਅਲ
ਤੇ ਇੱਥੇ ਮਤਲਬ ਲੇਡੀਜ਼ ਹੀ ਕੰਮ ਕਰਦੀਆਂ, ਨਾਲ ਟੂਟੀ ਵੀ ਆ। ਤੇ ਆਹ ਦੇਖ ਲਓ, ਵਧੀਆ ਤੁਹਾਨੂੰ ਇੱਥੇ ਫੀਲਿੰਗ ਜਿੱਦਾਂ ਮੈਨੂੰ ਥੋੜੀ ਥੋੜੀ ਹੈ ਨਾ ਬਲੈਤ ਵਾਲੀ ਜਿੱਦਾਂ ਹੁੰਦਾ ਨਹੀਂ ਆਪਣਾ, ਆਪਣੇ ਕੀ ਕਹਿੰਦੇ ਹੁੰਦੇ ਇੰਗਲੈਂਡ ਹੋਣੀ, ਉਹਨਾਂ ਵਾਲੀ ਫੀਲਿੰਗ ਆਉਣ ਲੱਗ ਪਈ ਆ। ਭਾਜੀ, ਆਹ ਚੀਜ਼ ਕੀ ਹੈ?
ਇਹ ਹੈਡ ਵਾਸ਼ ਕਰੀਦਾ ਹੈ ਜੀ। ਜਦੋਂ ਕਲਰ ਕੀਤਾ ਹੋਵੇ ਜਾਂ ਉਦਾਂ ਵਾਲ ਗੰਦੇ ਹੋਣ, ਧੋ ਕੇ ਫੇਰ ਕੱਟੀਦੇ ਆ ਜਾਂ ਉਦਾਂ।
ਅੱਛਾ। ਆਹ ਦੇਖ ਲੈ ਭਰਾ, ਕਿੱਦਾਂ ਦੇ ਜ਼ਮਾਨੇ ਆ ਗਏ। ਸਾਡੇ ਟਾਈਮ ਹਨਾ ਸਾਨੂੰ ਬੀਬੀਆਂ ਜਿਹੜੀਆਂ ਹੁੰਦੀਆਂ ਸੀ, ਦਹੀਂ ਨਾਲ ਸਾਨੂੰ ਨਵ੍ਹਾਉਂਦੀਆਂ ਹੁੰਦੀਆਂ। ਹੁਣ ਜਿੱਦਾਂ ਜ਼ਮਾਨਾ ਤਰੱਕੀ ਕਰ ਗਿਆ ਭਾਈ, ਆਹ ਦੇਖ ਲਓ, ਆਹ ਕੁਰਸੀਆਂ ਕੁਰਸੀਆਂ ਦੇਖ ਲਓ। ਤੇ ਅੱਗੇ ਤਾਂ ਆਪਾਂ ਇਦਾਂ ਹੀ ਨਹਾ ਨੂਹ ਲੈਂਦੇ ਹੁੰਦੇ ਸੀਗੇ ਸਿਰ, ਤੇ ਹਫ਼ਤੇ ਬਾਅਦ ਨਹਾਉਣਾ, ਬੀਬੀਆਂ ਨਾਲੇ ਉੱਤੋਂ ਕੁੱਟੀ ਜਾਣਾ, ਤੇ ਜਦੋਂ ਅਸੀਂ ਰੋਣਾ ਉੱਤੋਂ ਹੋਰ ਚਪੇੜਾਂ ਦੋ ਮਾਰ ਦੇਣੀਆਂ, ਫਿਰ ਚਰੀਂਡਾਂ ਪੈ ਜਾਣੀਆਂ। ਤੇ ਜਦੋਂ ਵਾਲ ਇਦਾਂ ਨਾ, ਜਦੋਂ ਕੰਘੀ ਜਦੋਂ ਵਿੱਚ ਫੇਰਨੀ ਤੇ ਉਦੋਂ ਫਸਣੇ ਆ, ਤੇ ਉਦੋਂ ਵੀ ਬੀਬੀਆਂ ਨੇ ਸਾਨੂੰ ਮਤਲਬ ਜਿੱਦਾਂ ਦਿਨ ਚੇਤੇ ਆ ਜਾਂਦੇ। ਚਲੋ ਉਹ ਵੀ ਪਿਆਰ ਹੁੰਦਾ ਮਾਂ ਦਾ ਬੱਚੇ ਦੇ ਨਾਲ। ਤੇ ਇਹ ਭਾਜੀ ਕਿਹੜਾ ਪਾਸਾ ਹੈ?
ਇਹ ਜੈਂਟਸ ਸੈਕਸ਼ਨ ਆ ਜੀ ਸਾਡਾ। ਇੱਥੇ ਅਸੀਂ ਜੈਂਟਸ ਐਂਟਰ ਕਰਦੇ ਆ, ਉਧਰਲੀ ਸਾਈਡ ਲੇਡੀਜ਼ ਐਂਟਰ ਕਰਦੇ ਆ ਤੇ ਜੈਂਟਸ ਨੂੰ ਅਸੀਂ ਸੈਪਰੇਟ ਹੀ ਰੱਖੀਦਾ ਆ। ਮਤਲਬ ਕਈਆਂ ਨੂੰ ਪ੍ਰੋਬਲਮ ਹੁੰਦੀ ਕਿ ਅਸੀਂ ਬੰਦੇ ਇੱਧਰ ਆ ਜਾਂ ਕੋਈ ਵੀ ਇੱਧਰ ਆ, ਤਾਂ ਕਰਕੇ ਅਸੀਂ ਸੈਪਰੇਟ ਕੀਤਾ ਹੋਇਆ ਹੈ ਸਾਰਾ।
ਤੇ ਭਾਜੀ, ਆਹ ਚੀਜ਼ਾਂ, ਆਹ ਕਰੀਮਾਂ ਕਰੂਮਾਂ ਯਾਰ ਦਿਖਾ ਲਈ, ਕਿਹੜੀ ਕੰਪਨੀ ਦੀਆਂ, ਮਤਲਬ ਪਤਾ ਲੱਗ ਜਾਵੇ ਬੀਬੀਆਂ ਨੂੰ, ਥੋੜਾ ਜਿਹਾ ਝਲਕ ਜਿਹੀ ਦਿਖਾ ਦੇ ਮਾੜੀ
ਸਾਰਾ ਭਾਜੀ ਜੈਂਟਸ ਦਾ ਹੀ ਆ ਸਮਾਨ ਸਾਰਾ, ਜਿਲਟ ਦੀ ਫੋਮ ਆ, ਇਹ ਸਾਰਾ ਕੁਝ ਆ। ਟੱਚ ਅਪ ਕਰਦੇ ਆ, ਕਈਆਂ ਦੇ ਹੁੰਦਾ ਵੀ ਵਾਈਟ ਵਾਲ ਆ ਗਏ, ਉਹਨਾਂ ਨੇ ਕਲਰ ਨਹੀਂ ਕਰਾਉਣਾ, ਜਾਂ ਉਹਨਾਂ ਨੂੰ ਹੁੰਦਾ ਆ ਵੀ ਕਲਰ ਅਸੀਂ ਇਮੀਡੀਏਟ ਨਹੀਂ ਕਰਾ ਸਕਦੇ, ਤੁਹਾਨੂੰ 5 ਮਿੰਟ ਲਈ ਤੁਸੀਂ ਆਏ ਆ, ਤੁਹਾਡੇ ਕੋਲ ਟਾਈਮ ਹੈ ਨਹੀਂ, ਤੇ ਫੇਰ ਅਸੀਂ ਸਪਰੇਅ ਕਰੀਦੀ ਆ, ਸਪਰੇਅ ਕਰਕੇ ਉਹ ਵਾਲ ਕਾਲੇ ਹੋ ਜਾਂਦੇ, ਉਹ ਜਾ ਸਕਦੇ ਆ।
ਮਤਲਬ ਜਿਹੜੇ ਬਜ਼ੁਰਗ ਵੀ ਕੋਈ ਆਊਗਾ, ਉਹਨੂੰ ਮੁੰਡਾ ਖੁੰਡਾ ਬਣਾ ਦੋਗੇ ਤੁਸੀਂ?
ਹਾਂਜੀ, ਹਾਂਜੀ।
ਆਹ ਦੇਖ ਲਓ ਵੀ ਆਹ ਸਪਰੇਅ ਆ ਜਿਹਨੇ ਤੁਹਾਨੂੰ ਮੁੰਡਾ ਖੁੰਡਾ ਬਣਾ ਦੇਣਾ। ਤੇ ਆਹ ਨਾਂ ਵੀ ਉੱਤੇ ਪੜ੍ਹ ਲਓ ਸਪਰੇਅ ਦਾ। ਤੇ ਆਹ ਭਰਾ ਉਹਨਾਂ ਦੇ ਪ੍ਰਬੰਧ ਪੂਰੇ ਕੀਤੇ ਹੋਏ ਆ। ਤੇ ਇੱਧਰਲੀ ਆਪਾਂ ਫੇਰ ਘੁੰਮ ਕੇ ਤਾਂ ਆਹ ਬਾਹਰ ਨੂੰ ਆ ਗਏ ਆ। ਤੇ ਭਾਜੀ, ਆਪਣੇ ਖਰਚਾ ਮਤਲਬ ਕਿੰਨਾ ਕੁ ਆਉਂਦਾ? ਕੋਈ ਰੇਟ ਵਗੈਰਾ ਫਿਕਸ ਰੱਖੇ ਆ ਵੀ ਆਹ ਚੀਜ਼ ਦਾ ਇੰਨਾ ਰੇਟ ਆ, ਆਹ ਚੀਜ਼ ਦਾ ਇੰਨਾ?
ਜਿਹੜੇ ਜੈਂਟਸ ਦੇ ਜੀ ਹੇਅਰ ਕੱਟ ਹੈਗੇ ਆ, ਉਹ ਅਸੀਂ 50 ਰੁਪਏ ਤੋਂ ਸਟਾਰਟ ਕੀਤਾ ਹੋਇਆ, ਸਭ ਤੋਂ ਘੱਟ ਰੇਟ ਅਸੀਂ ਰੱਖੇ ਹੋਏ ਆ।
ਤੇ ਜੇ ਕਿਸੇ ਨੇ ਵਿੰਗੇ ਟੇਢੇ ਜਿੱਦਾਂ ਡਿਜ਼ਾਈਨ ਜਿਹਾ ਪਾਉਣੇ ਹੋਣ, ਉਹ ਵੀ ਪਾ ਦਿੰਦੇ ਆ?
ਹਾਂਜੀ, ਹਾਂਜੀ, ਉਹ ਜੈਂਟਸ ਸਾਡਾ ਹੇਅਰ ਡਰੈਸਰ ਜਿਹੜਾ ਜੈਂਟਸ ਹੈ, ਉਹ ਹੀ ਕਰਦੇ ਸਾਰਾ ਕੰਮ, ਉਹ ਸਭ।
ਲੈ ਵੀ ਮੁੰਡਿਓ, ਤੁਹਾਡੇ ਦੇ ਵੀ ਕਹਿੰਦੇ ਵੀ ਐਨ ਵਿੰਗੇ ਟੇਢੇ ਜਿਹੜੇ ਮੁੰਡਿਆਂ ਨੂੰ ਸ਼ੌਂਕ ਹੁੰਦਾ ਨਾ ਕਈਆਂ ਨੂੰ, ਤੇ ਉਹ ਵੀ ਕਹਿੰਦੇ ਕੰਮ ਹੋਣਾ। ਇੱਕੋ ਮੁੰਡਾ ਆ ਵੀ ਗਿਆ ਆ, ਉਹ ਦੇਖ ਲਓ ਮੁੰਡੇ ਦੇ ਵਾਲ ਦੇਖੋ। ਭਾ ਆਪਣੇ ਮਾੜਾ ਉਧਰ ਨੂੰ ਘੁੰਮ ਕੇ ਵਾਲ ਦਿਖਾ ਲਈਂ ਮਾੜਾ। ਆ ਤੇਰੇ ਸਦਕੇ। ਲੈ ਬਈ, ਐਨ ਸਿਲਕੀ ਸਿਲਕੀ ਵਾਲ ਆ ਭਰਾ ਦੇ, ਭਰਾ ਹੁਣਾਂ ਨੇ ਕੱਟੇ ਆ। ਤੇ ਉਹ ਮੁੰਡਾ ਵੀ ਦੇਖ ਲਓ ਵਾਲਾਂ 'ਚ ਹੱਥ ਮਾਰਨ ਲੱਗ ਪਿਆ। ਹਾਂਜੀ ਭਾਜੀ, ਇਹ ਤੁਸੀਂ ਕਿੱਥੋਂ ਆਏ? ਕਟਿੰਗ ਕਰਾਉਣ ਆਏ? ਹਾਂਜੀ।
ਇਹ ਮੇਰਾ ਬੇਟਾ ਹੈ।
ਅੱਛਾ, ਤੁਹਾਡਾ ਬੇਟਾ ਹੈ?
ਹਾਂਜੀ, ਮੇਰਾ ਬੇਟਾ ਹੈ।
ਤੇਰੀ ਕਟਿੰਗ ਕੌਣ ਕਰਦਾ ਹੁੰਦਾ? ਪਾਪਾ ਹੀ ਕਰਦੇ ਹੁੰਦੇ ਕਿ ਹੋਰ ਦੁਕਾਨ ਤੇ ਭੇਜ ਦਿੰਦੇ?
ਇੱਧਰ ਹੀ ਆ।
ਇੱਧਰ ਹੀ ਕਰਦੇ। ਮਤਲਬ ਜਿਹਦਾ ਨਿਆਣਾ ਕਹਿੰਦੇ ਵੀ ਘਰ ਕਟਿੰਗ ਕਰਾਵੇ ਤਾਂ ਉੱਥੇ ਸਮਝ ਲਓ ਕੰਮ ਵਧੀਆ ਹੀ ਹੁੰਦਾ। ਤੇ ਆ ਵੀਰ ਹੋਣੀ ਬੈਠੇ ਆ ਇੱਧਰ ਤੇ ਇਹ ਕਰਦੇ ਆ ਜੈਂਟਸ ਦਾ ਕੰਮ, ਤੇ ਉਧਰ ਭੈਣ ਜੀ ਹੋਣੀ ਬੈਠੇ ਆ ਤੇ ਉਹ ਕਰਦੇ ਆ ਲੇਡੀਜ਼ ਦਾ ਕੰਮ। ਤੇ ਭਾਈ ਆਪਣਾ ਕੰਟੈਕਟ ਨੰਬਰ, ਆਪਣਾ ਕੋਈ ਨੰਬਰ ਹੋਵੇ ਕੋਈ, ਉਹ ਵੀ ਦੱਸ ਦਿਓ ਵਿੱਚ।
ਸਾਡੇ ਬੋਰਡ ਤੇ ਵੈਸੇ ਸਾਰੇ ਨੰਬਰਸ ਲਿਖੇ ਹੋਏ ਆ। ਨੰਬਰ ਮੈਂ ਦੱਸ ਦਿੰਦਾ ਆ, 7033357355 ਸਾਡਾ ਨੰਬਰ ਆ। ਜਦੋਂ ਮਰਜ਼ੀ ਆਓ, ਜਮਸ਼ੇਰ ਰੋਡ ਤੇ ਆ, ਨੀਅਰ ਬਰਗਰ ਬਾਰ ਪੈਟਰੋਲ ਪੰਪ ਲਾਗੇ ਪੈਂਦਾ ਆ, ਉਹਦੇ ਬਿਲਕੁਲ ਆਪੋਜ਼ਿਟ ਹੈ ਸਾਡਾ।
ਲਓ ਬਈ, ਆਓ ਤੇ ਇਸ ਸੁਵਿਧਾ ਦਾ ਜਿਹੜਾ ਆਨੰਦ ਮਾਣੋ ਤੁਸੀਂ। ਭਾਜੀ, ਉਹ ਕੀ ਉੱਤੇ ਲਾਇਆ ਆ ਉਹ?
ਉਹ ਲਾਈਟ ਵਾਸਤੇ ਆ ਭਾਜੀ, ਪੂਰਾ ਡਿਜ਼ਾਈਨ ਕੀਤਾ ਹੋਇਆ ਆ।
ਲੈ ਵੀ ਮੈਂ ਤਾਂ ਚੀਜ਼ਾਂ ਪਹਿਲੀ ਵਾਰ ਦੇਖੀਆਂ। ਚਲੋ ਤੁਸੀਂ ਇਦਾਂ ਮਤਲਬ ਦੇਖਣ ਵੀ ਆ ਸਕਦੇ, ਦੇਖਣ ਦੇ ਕਹਿੰਦੇ ਕੋਈ ਪੈਸੇ ਨਹੀਂ ਹੈਗੇ। ਜੇ ਤੁਸੀਂ ਆਹ ਚੀਜ਼ ਕਿਸੇ ਨੇ ਮਤਲਬ ਮਨ ਬਣ ਜਾਵੇ ਵੀ ਮੈਂ ਇੱਥੇ ਕਟਾਵਾਂ ਕਿ ਨਾ ਕਟਾਵਾਂ, ਜੇ ਤੁਸੀਂ ਸਿਰਫ ਵਿਜ਼ਿਟ ਕਰਨਾ ਵਾ, ਭਾਜੀ, ਜਿੱਦਾਂ ਘੁੰਮਣ ਫਿਰਨ ਆਉਣਾ ਹੋਵੇ, ਇੱਥੇ ਦੇਖਣ ਆਉਣਾ ਹੋਵੇ, ਉਹਦੇ ਤੇ ਨਹੀਂ ਪੈਸੇ?
Welcome, ਜਦੋਂ ਮਰਜ਼ੀ ਆਓ ਤੁਸੀਂ, ਰੇਟ ਕਨਫਰਮ ਕਰੋ, ਕੰਮ ਦੇਖੋ, ਨਹੀਂ ਵੀ ਕਰਾਉਣਾ ਹੋਵੇ ਤੁਸੀਂ ਉੱਦਾਂ ਹੀ ਘੁੰਮਣ ਆਓ, ਦੇਖਣ ਆਓ, ਸਭ ਕੁਝ ਮੋਸਟ welcome ਆ ਜੀ ਸਾਰਿਆਂ ਨੂੰ।
ਨਹੀਂ, ਆਹ ਭਰਾ ਨੇ ਗੱਲ ਵਧੀਆ ਕੀਤੀ, ਨਹੀਂ ਤੇ ਕਈ ਵੇਲੇ ਨਾ ਗੇਟ ਦੇ ਉੱਤੇ ਪਰਚੀ ਕਟਾ ਲੈਂਦੇ ਆ। ਤੇ ਇਹ ਵੀ ਹਸਬੈਂਡ ਵਾਈਫ ਦੋਨੇ, ਵਧੀਆ ਗੱਲ ਆ ਵੀ ਹਸਬੈਂਡ ਵੀ ਉਹੀ ਕੰਮ ਕਰਦਾ ਤੇ ਵਾਈਫ ਵੀ ਉਹ ਕੰਮ ਕਰਦੀ ਆ। ਇਹਨਾਂ ਚੀਜ਼ਾਂ ਤੋਂ ਇਦਾਂ ਵੀ ਪਰਿਵਾਰ ਵਿੱਚ ਇੱਕ ਤਾਂ ਬੱਚੇ ਪਾਲਣੇ ਵੀ ਸੌਖੇ ਹੋ ਜਾਂਦੇ ਵੀ ਆਪਾਂ ਕੰਮ ਹੀ ਆਪਣਾ ਸੇਮ ਆ ਨਾ, ਜੇ ਦੂਜਾ ਨਾ ਹੋਵੇ ਤਾਂ ਦੂਜਾ ਹੈਂਡਲ ਕਰ ਲੈਂਦਾ ਹੈ ਨਾ, ਇਹਨਾਂ ਚੀਜ਼ਾਂ ਦਾ ਫਾਇਦਾ ਵੀ ਹੋ ਜਾਂਦਾ। ਤੇ ਇਹ ਵੀਰ ਦਾ ਤੁਸੀਂ ਦੇਖ ਲਓ ਬਈ, ਉਹ LCDਆਂ ਵਗੈਰਾ ਲੱਗੀਆਂ ਆ ਤੇ ਕੰਮ ਵਧੀਆ ਲੱਗਾ ਮੈਨੂੰ। ਤੇ ਬਾਕੀ ਤੁਸੀਂ ਇੱਥੇ ਆਣ ਕੇ ਤੇ ਆਪਣੀ ਡੈਂਟਿੰਗ ਪੇਂਟਿੰਗ, ਇਦਾਂ ਕਹਿੰਦੇ ਹੁੰਦੇ?
ਮੋਸਟ welcome.
ਉਹਦਾ ਅੰਗਰੇਜ਼ੀ 'ਚ ਕੀ ਕਹਿੰਦੇ, ਪੰਜਾਬੀ ਵਿੱਚ ਡੈਂਟਿੰਗ ਪੇਂਟਿੰਗ ਕਹਿ ਦਿੰਦੇ।
ਦੇਖੋ, ਅਸੀਂ ਹਰੇਕ ਚੀਜ਼ ਕਰਦੇ ਆ, ਇਹਦੇ ਵਿੱਚ ਫੇਸ਼ੀਅਲਸ ਵੀ ਆਉਂਦੇ ਹੈਗੇ ਆ, ਮੈਨੀਕਿਉਰ ਪੈਡੀਕਿਉਰ ਲਈ ਆ ਚੇਅਰਸ ਆਉਂਦੀਆਂ ਹੈਗੀਆਂ ਆ, ਇਹਦੇ ਵਿੱਚ ਪੈਡੀਕਿਉਰ ਹੁੰਦਾ, ਉਹ 'ਚ ਮੈਨੀਕਿਉਰ ਹੁੰਦਾ ਹੈਗਾ ਆ।
ਮਤਲਬ ਬੰਦਾ ਐਨ ਚਮਕਾ ਕੇ ਭੇਜਦੇ ਤੁਸੀਂ।
ਬਿਲਕੁਲ ਬਿਲਕੁਲ ਜੀ, ਜੋ ਜੋ ਕਹੋਗੇ। ਆਲਰੇਡੀ ਜਿਹੜਾ ਤੁਹਾਨੂੰ ਸ਼ਹਿਰ 'ਚ ਕੰਮ ਮਿਲਦਾ, ਤੁਹਾਨੂੰ ਇੱਥੇ ਪਿੰਡ 'ਚ ਹੀ ਬਹਿ ਕੇ ਵਧੀਆ ਤੋਂ ਵਧੀਆ ਫੈਸਿਲਿਟੀ ਸਭ।
ਤੁਸੀਂ ਕਿੱਥੇ ਸਿੱਖੇ ਆ ਭਾਜੀ?
ਮੇਰਾ ਵੈਸੇ ਬੇਸਿਕ ਕੋਰਸ ਇੱਥੇ ਜਲੰਧਰ ਦਾ ਹੀ ਸੀਗਾ, ਬਾਕੀ ਆਲਰੇਡੀ ਮੈਂ ਬੰਬੇ, ਬੈਂਗਲੌਰ ਮੈਂ ਘੁੰਮ ਕੇ ਆਇਆ ਹੋਇਆ, ਉੱਥੇ ਵੀ ਕੰਮ ਕੀਤਾ ਹੋਇਆ।
ਲੈ ਬਈ, ਤੁਸੀਂ ਹੈ ਨਾ ਜਿੱਦਾਂ ਇਦਾਂ ਨਾ ਸੋਚਿਓ ਵੀ ਲੋਕਲ ਬੰਦੇ ਨੇ ਲੋਕਲ ਜਗ੍ਹਾ ਤੋਂ ਕੰਮ ਸਿੱਖਿਆ। ਭਰਾ, ਤੁਹਾਨੂੰ ਹੁਣ ਜਿਹੜੀ ਤੁਹਾਡੇ ਮਤਲਬ ਜਿੱਦਾਂ ਡੈਂਟਿੰਗ ਪੇਂਟਿੰਗ ਹੋਣੀ ਆ, ਉਹ ਬੰਗਲੌਰ ਵਗੈਰਾ 'ਚ ਜਿੱਦਾਂ ਲੋਕ ਕਰਾਉਂਦੇ ਆ ਉੱਥੇ ਵੱਡੇ ਸ਼ਹਿਰਾਂ 'ਚ, ਉਦਾਂ ਦਾ ਕੰਮ ਭਰਾ ਨੇ ਇੱਥੇ ਖੋਲ੍ਹਿਆ ਤੇ ਆਓ ਤੇ ਲਾਹਾ ਲਵੋ।